ਫਸਲਾਂ ਨੂੰ ਲੱਗਦਾ ਪਾਣੀ ਯਾਰ।
ਸੀਚੇਵਾਲ ਜੀ ਤੇ ਵੀਡੀਓ ਪਾ ਰਹੇ ਨੇ, ਸਾਫ਼ ਪਾਣੀ ਕਹਿੰਦੇ ਸਾਫ਼ ਕਰ ਦਿੱਤਾ, ਪੀ ਰਹੇ ਸੀ ਉਦੋਂ।
ਮੈਂ ਕਹਿੰਦਾ ਇੱਥੇ ਆ ਕੇ ਪੀ ਲਓ, ਘੁੱਟ ਹੀ ਭਰ ਲਓ, ਅਸੀਂ ਮੰਨ ਜਾਂਗੇ। ਵਾਤਾਵਰਨ ਪ੍ਰੇਮੀ ਬਲਵੀਰ ਸਿੰਘ ਸੀਚੇਵਾਲ ਵਰਗਿਆਂ ਨੂੰ ਕਿ ਸੀਚੇਵਾਲ ਸਾਹਿਬ, ਤੁਸੀਂ ਬਹੁਤ ਦੁਹਾਈ ਪਾਉਂਦੇ ਹੋ, ਹਵਾ, ਪਾਣੀ, ਧਰਤੀ ਬਚਾਉਣ ਦੀ ਗੱਲ ਕਰਦੇ ਹੋ, ਤੁਸੀਂ ਆਹ ਹਾਲਾਤ ਦੇਖੋ, ਆਹ ਮੰਜ਼ਰ ਦੇਖੋ ਯਾਰ, ਇੱਥੇ ਖੜਿਆ ਤੱਕ ਨਹੀਂ ਜਾਂਦਾ। ਉਹ ਇਹ ਲੋਕ ਪੀਂਦੇ ਨੇ ਪਾਣੀ।
ਤਸਵੀਰਾਂ ਉਧਰ ਬਿਲਕੁਲ ਸਾਫ਼ ਪਾਣੀ ਹੈ ਤੇ ਇਹ ਬਿਲਕੁਲ ਕਾਲਾ ਪਾਣੀ ਨਜ਼ਰ ਆ ਰਿਹਾ। ਕੀ ਤੇ ਹੁਣ ਕੀ ਰਣਨੀਤੀ ਤਿਆਰ?
ਤਸਵੀਰਾਂ ਤੁਹਾਨੂੰ ਦਿਖਦੀਆਂ ਹੀ ਆ ਬਾਈ, ਤਸਵੀਰਾਂ ਲਿਆ ਕੇ ਇੱਥੇ ਦੇ- ਅ, ਦੇਖਣੀਆਂ ਚਾਹੀਦੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ। ਤੁਸੀਂ ਦਿਖਾ ਦੇ ਇੱਕ ਵਾਰੀ ਵੀ ਕਿਵੇਂ ਉਹ ਦੇਖੋ ਉਧਰੋਂ ਸਤਲੁਜ ਪਰਲੇ ਪਾਸਿਓਂ, ਤੇ ਆਹ ਦੇਖੋ ਕਿਵੇਂ ਉਹ ਉਹ ਕਿਵੇਂ ਜ਼ਹਿਰ ਨਾਲ ਐ ਮਿਲਦੀ ਹੈ ਜਾ ਕੇ।
ਸਾਫ਼ ਪਾਣੀ ਆ। ਆ ਜਿੱਧਰੋਂ ਪੈਂਦਾ
ਹਾਂ, ਹਜ਼ਾਰਾਂ ਡਾਈਂਗ ਫੈਕਟਰੀ ਆ, ਡੈਰੀਆਂ ਨੇ, ਜਿੰਨਾ ਉਹਨਾਂ ਦਾ ਗੋਹਾ ਮੂਤ ਸਾਰਾ ਪਸ਼ੂਆਂ ਦਾ ਉਹ ਵਿੱਚ ਆਉਂਦਾ, ਜਿੰਨਾ ਸੀਵਰੇਜ ਲੋਕਾਂ ਦੀ ਟੱਟੀ ਪੱਟੀ ਉਹ ਇੱਥੇ ਵਿੱਚ ਆਉਂਦੀ ਹੈ, ਜਿੰਨਾ ਹਸਪਤਾਲਾਂ ਦੇ ਵਿੱਚੋਂ ਗੰਦ ਕੀ ਹਸਪਤਾਲਾਂ ਦੇ ਵਿੱਚ ਕਿੰਨਾ ਦਵਾਈਆਂ ਦਾ ਗੰਦ, ਕਿੰਨਾ ਹੋਰ ਕੱਟ ਵੱਢ ਹੁੰਦੀ ਹੈ ਜੋ ਉਹ ਇੱਥੇ ਆਉਂਦਾ। ਜਿਹੜੇ ਕੋਈ ਪਸ਼ੂ ਮਰਦੇ ਨੇ, ਕੋਈ ਡੰਗਰ ਮਰਦੇ ਨੇ, ਕੋਈ ਕੱਟਾ ਬੱਛਾ ਮਰ ਗਿਆ, ਉਹ ਇੱਥੇ ਆਉਂਦਾ। ਜਾਣੀ ਕਿਹੜੀ ਜ਼ਹਿਰ ਹੈ, ਕਿਹੜਾ ਗੰਦ ਹੈ ਜਿਹੜਾ ਇਸ ਪੈਂਦਾ ਨਹੀਂ ਇੱਥੇ ਸਤਲੁਜ 'ਚ ਆ ਕੇ।
ਲੱਖਾ ਸਿਧਾਣਾ ਜੀ ਵੀ ਅੱਜ ਇੱਥੇ ਪਹੁੰਚੇ ਨੇ। ਲੱਖਾ ਜੀ, ਕਿੱਧਰ ਦੇਖ ਰਹੇ ਹੋ ਤਸਵੀਰਾਂ? ਉਧਰ ਬਿਲਕੁਲ ਸਾਫ਼ ਪਾਣੀ ਹੈ ਤੇ ਇਹ ਬਿਲਕੁਲ ਕਾਲਾ ਪਾਣੀ ਨਜ਼ਰ ਆ ਰਿਹਾ। ਕੀ ਤੇ ਹੁਣ ਕੀ ਰਣਨੀਤੀ ਤਿਆਰ?
ਤਸਵੀਰਾਂ ਤੁਹਾਨੂੰ ਦਿਖਦੀਆਂ ਹੀ ਆ ਬਾਈ, ਤਸਵੀਰਾਂ ਲਿਆ ਕੇ ਇੱਥੇ ਦੇ- ਅ, ਦੇਖਣੀਆਂ ਚਾਹੀਦੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਵਾਤਾਵਰਨ ਪ੍ਰੇਮੀ ਬਲਵੀਰ ਸਿੰਘ ਸੀਚੇਵਾਲ ਵਰਗਿਆਂ ਨੂੰ ਕਿ ਸੀਚੇਵਾਲ ਸਾਹਿਬ, ਤੁਸੀਂ ਬਹੁਤ ਦੁਹਾਈ ਪਾਉਂਦੇ ਹੋ, ਹਵਾ, ਪਾਣੀ, ਧਰਤੀ ਬਚਾਉਣ ਦੀ ਗੱਲ ਕਰਦੇ ਹੋ, ਤੁਸੀਂ ਆਹ ਹਾਲਾਤ ਦੇਖੋ, ਆਹ ਮੰਜ਼ਰ ਦੇਖੋ ਯਾਰ, ਇੱਥੇ ਖੜਿਆ ਤੱਕ ਨਹੀਂ ਜਾਂਦਾ। ਉਹ ਇਹ ਲੋਕ ਪੀਂਦੇ ਨੇ ਪਾਣੀ, ਫਸਲਾਂ ਨੂੰ ਲੱਗਦਾ ਪਾਣੀ ਯਾਰ।
ਸੀਚੇਵਾਲ ਜੀ ਤੇ ਵੀਡੀਓ ਪਾ ਰਹੇ ਨੇ, ਸਾਫ਼ ਪਾਣੀ ਕਹਿੰਦੇ ਸਾਫ਼ ਕਰ ਦਿੱਤਾ, ਪੀ ਰਹੇ ਸੀ ਉਦੋਂ।
ਮੈਂ ਕਹਿੰਦਾ ਇੱਥੇ ਆ ਕੇ ਪੀ ਲਓ, ਘੁੱਟ ਹੀ ਭਰ ਲਓ, ਅਸੀਂ ਮੰਨ ਜਾਂਗੇ। ਘੁੱਟ ਭਰ ਲਓ ਇੱਕ ਆ ਕੇ, ਗਲਾਸ ਤਾਂ ਬਹੁਤ ਦੂਰ ਦੀ ਗੱਲ ਆ, ਪਾਣੀ ਦੀ ਘੁੱਟ ਭ- ਤੁਸੀਂ ਦਿਖਾ ਦੇ ਇੱਕ ਵਾਰੀ ਵੀ ਕਿਵੇਂ ਉਹ ਦੇਖੋ ਉਧਰੋਂ ਸਤਲੁਜ ਪਰਲੇ ਪਾਸਿਓਂ, ਤੇ ਆਹ ਦੇਖੋ ਕਿਵੇਂ ਉਹ ਉਹ ਕਿਵੇਂ ਜ਼ਹਿਰ ਨਾਲ ਐ ਮਿਲਦੀ ਹੈ ਜਾ ਕੇ।
ਸਾਫ਼ ਪਾਣੀ ਆ। ਆ ਜਿੱਧਰੋਂ ਪੈਂਦਾ।
ਹਾਂ, ਹਜ਼ਾਰਾਂ ਡਾਈਂਗ ਫੈਕਟਰੀ ਆ, ਡੈਰੀਆਂ ਨੇ, ਜਿੰਨਾ ਉਹਨਾਂ ਦਾ ਗੋਹਾ ਮੂਤ ਸਾਰਾ ਪਸ਼ੂਆਂ ਦਾ ਉਹ ਵਿੱਚ ਆਉਂਦਾ, ਜਿੰਨਾ ਸੀਵਰੇਜ ਲੋਕਾਂ ਦੀ ਟੱਟੀ ਪੱਟੀ ਉਹ ਇੱਥੇ ਵਿੱਚ ਆਉਂਦੀ ਹੈ, ਜਿੰਨਾ ਹਸਪਤਾਲਾਂ ਦੇ ਵਿੱਚੋਂ ਗੰਦ ਕੀ ਹਸਪਤਾਲਾਂ ਦੇ ਵਿੱਚ ਕਿੰਨਾ ਦਵਾਈਆਂ ਦਾ ਗੰਦ, ਕਿੰਨਾ ਹੋਰ ਕੱਟ ਵੱਢ ਹੁੰਦੀ ਹੈ ਜੋ ਉਹ ਇੱਥੇ ਆਉਂਦਾ। ਜਿਹੜੇ ਕੋਈ ਪਸ਼ੂ ਮਰਦੇ ਨੇ, ਕੋਈ ਡੰਗਰ ਮਰਦੇ ਨੇ, ਕੋਈ ਕੱਟਾ ਬੱਛਾ ਮਰ ਗਿਆ, ਉਹ ਇੱਥੇ ਆਉਂਦਾ। ਜਾਣੀ ਕਿਹੜੀ ਜ਼ਹਿਰ ਹੈ, ਕਿਹੜਾ ਗੰਦ ਹੈ ਜਿਹੜਾ ਇਸ ਪੈਂਦਾ ਨਹੀਂ ਇੱਥੇ ਸਤਲੁਜ 'ਚ ਆ ਕੇ। ਸੋ ਹੁਣ ਅਸੀਂ ਐਲਾਨ ਇਹ ਕਰਨ ਆਏ ਆ ਵੀ ਅੱਜ ਸਾਰੇ ਇਕੱਠੇ ਹੋਏ ਆ, ਅੱਜ ਲੋਕਾਂ ਨੂੰ ਪੀ ਲੈਣ। ਇਨਸਾਨੀਅਤ ਦਾ ਮੁੱਦਾ ਬਾਈ, ਪਾਣੀ ਆ ਤਾਂ ਜੀਵਨ ਆ, ਪਾਣੀ ਕਰਕੇ ਆਪਾਂ ਜਿਉਂਦੇ। ਜੇ ਇਹ ਜ਼ਹਿਰ ਆਪਾਂ ਨੂੰ ਆਪਣੀਆਂ ਆਉਣ ਵਾਲੀਆਂ ਨਸਲਾਂ ਪੈਦਾ ਹੀ ਹੋਣੋਂ ਹਟ ਜਾਣੀਆਂ ਨੇ।
ਆਲੇ ਦੁਆਲੇ ਦੇ ਜਿਹੜੇ ਪਿੰਡ ਏ ਉੱਥੇ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ, ਕੈਂਸਰ ਫੈਲ ਰਿਹਾ, ਕਾਲਾ ਪੀਲੀਆ ਫੈਲ ਰਿਹਾ, ਹੋਰ ਵੀ ਬਿਮਾਰੀਆਂ ਨੇ ਤੇ ਸਰਕਾਰਾਂ ਨੂੰ ਦੇਖ ਨਹੀਂ ਰਿਹਾ।
ਦਿਖਾ ਦਿਆਂਗੇ ਬਾਈ, ਇੱਕ ਤਰੀਕ ਦਾ ਐਲਾਨ ਕਰਾਂਗੇ ਅੱਜ ਵੀ ਕਿਹੜੀ ਤਰੀਕ ਨੂੰ ਰਾਇ ਕਰਕੇ ਸਾਰਿਆਂ ਨਾਲ, ਉਦੋਂ ਬਾਅਦ ਬੰਨ ਮਾਰਾਂਗੇ।
ਸੱਤ ਬਿਲਕੁਲ ਬੁੱਢੇ ਦਰਿਆ ਦੀ ਜੜ 'ਚ ਜਿੱਥੋਂ ਲੁਧਿਆਣਾ ਇਹ ਪੈਂਦਾ, ਉੱਥੇ ਬੰਨ੍ਹ ਮਾਰਾਂਗੇ ਉਹਦੇ ਐਲਾਨ ਕਰਕੇ। ਇਹ ਚੇਤਾਵਨੀ ਆ ਸਰਕਾਰ ਨੂੰ ਵੀ ਅਸੀਂ ਇੱਕ ਬੂੰਦ ਪਾਣੀ ਇੱਥੇ ਸਤਲੁਜ 'ਚ ਪੈਣ ਨਹੀਂ ਦੇਣਾ।
ਜਿਹੜੇ ਸਰਕਾਰ ਜਿਹੜੇ ਸਰਕਾਰਾਂ ਦੇ ਵਿੱਚ ਬੈਠੇ ਨੇ ਤੁਹਾਡੇ ਨਾਲ, ਇੱਥੇ ਉਹ ਆਉਂਦੇ ਰਹੇ ਨੇ, ਬੜੇ ਨ- ਅਹ ਕਹਿੰਦੇ ਸੀ ਸੁਧਾਰਾਂਗੇ,
ਅਵਤਾਰ, ਮੈਂ ਕਹਿੰਦਾ ਮੁੱਖ ਮੰਤਰੀ ਖੁਦ ਆਇਆ, ਸਪੀਕਰ ਆਪ ਆਇਆ, ਇਹਨਾਂ ਦਾ ਚੀਮਾ ਆਇਆ, ਮੀਤ ਹੇਅਰ ਵਰਗੇ, ਕਿਹੜਾ ਬੰਦਾ ਨਹੀਂ ਜਿਹੜਾ ਇੱਥੇ ਆਇਆ ਨਹੀਂ।
ਹੁਣ ਕਿਉਂ ਚੁੱਪੀ ਕੀਤੀ?
ਰੌਲਾ ਤਾਂ ਉਹੀ ਹੈ। ਹੁਣ ਕੀ ਉਹਨਾਂ ਡਾਈਂਗ ਫੈਕਟਰੀਆਂ ਵੱਲੋਂ ਕੋਈ ਡੰਡਾ ਚੜ੍ਹ ਗਿਆ ਇਹਨਾਂ ਦੇ, ਉੱਤੋਂ ਸੈਂਟਰ ਤੋਂ ਫੋਨ ਆ ਗਏ ਜਾਂ ਚੜ੍ਹਾਵਾ ਚੜ੍ਹ ਗਿਆ। ਮ- ਰਾਜ ਸਭਾ ਮੈਂਬਰ ਨੇ ਲੁਧਿਆਣੇ ਤੋਂ, ਉਹਨਾਂ ਦਾ ਤਾਂ ਆਪਦੇ ਡਾਈਂਗ ਫੈਕਟਰੀਆਂ ਲੱਗੀਆਂ ਇੱਥੇ ਸੈਂਕੜੇ ਦੀ ਗਿਣਤੀ 'ਚ, ਉਹਨਾਂ ਦਾ ਤਾਂ ਆਪ ਜ਼ਹਿਰ ਉਹ ਪਾ ਰਹੇ ਨੇ। ਕਹਿਣਗੇ ਕਿਹਨੂੰ ਇਹ, ਰੋਕਣਗੇ ਕੌਣ? ਜਿਹੜੇ ਰੋਕਣ ਵਾਲੇ ਉਹ ਤਾਂ ਆਪ ਜ਼ਹਿਰ ਪਾ ਰਹੇ ਨੇ। ਸੋ ਇਸ ਕਰਕੇ ਅੱਜ ਬਾਈ ਗੱਲਾਂ ਬਹੁਤ ਹੋ ਗਈਆਂ, ਹੁਣ ਬਸ ਇਹ ਜ਼ਹਿਰ ਹੋਰ ਨਹੀਂ, ਹੁਣ ਇਹ ਪੰਜਾਬ ਉੱਠੂਗਾ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਮਰਨਾ ਮਰੀ ਜੋ ਤੁਹਾਡੀ ਮਰਜ਼ੀ, ਉੱਠ ਕੇ ਸਾਡਾ ਸਾਥ ਦਿਓ। ਅੱਜ ਅਸੀਂ ਐਲਾਨ ਕਰਕੇ ਜਾਣਾ ਇੱਥੋਂ ਵੀ ਕਿਹੜੀ ਤਰੀਕ ਨੂੰ ਇੱਥੇ ਬੰਨ੍ਹ ਮਾਰਾਂਗੇ।